ਹਾਂਜੀ ਦੋਸਤੋ, ਕਿਵੇਂ ਹੋ ਸਾਰੇ? Khabar Nama ਚੈਨਲ ਉੱਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ Punjab ਦੇ ਹਾਲਾਤ ਦਿਨੋਂ ਦਿਨ ਖਰਾਬ ਹੀ ਹੁੰਦੇ ਜਾ ਰਹੇ ਹਨ। ਹਰ ਦਿਨ ਕੋਈ ਨਾ ਕੋਈ ਕਾਂਡ Punjab ਵਿੱਚ ਹੋਇਆ ਹੀ ਰਹਿੰਦਾ ਹੈ। ਇੱਕ ਮੁੱਦਾ ਠੰਡਾ ਨਹੀਂ ਪੈਂਦਾ ਕਿ ਦੂਜੀ ਕੋਈ ਮਾੜੀ ਖਬਰ ਨਿਕਲ ਕੇ ਸਾਹਮਣੇ ਆ ਜਾਂਦੀ ਹੈ। ਅੱਜ ਦੀ ਖਬਰ Gurwindersingh ਨਾਲ ਜੁੜੀ ਹੋਈ ਹੈ, ਜਿਸ ਦਾ ਕਿ ਉਸ ਦੀ ਹੀ ਵਾਈਫ ਤੇ ਉਸ ਦੇ ਆਸ਼ਿਕ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਗੱਲ ਇਸ ਤਰ੍ਹਾਂ ਹੈ ਦੋਸਤੋ, ਤੁਸੀਂ ਜੇ ਆਹ ਫੋਟੋ ਦੇਖ ਰਹੇ ਹੋ, ਇਸ ਮੁੰਡੇ ਦਾ ਨਾਮ ਹੈ Harkamalsingh ਗਰੇਵਾਲ, ਜੋ ਕਿ ਹੁਣ ਫਰਾਰ ਹੈ। ਪੁਲਿਸ ਨੇ ਕਿਹਾ ਕਿ ਹਰ ਜਗ੍ਹਾ ਇਸ ਮੁੰਡੇ ਦੀ ਫੋਟੋ ਲਾਓ ਤੇ ਇਸ ਨੂੰ ਫੜਾਉਣ ਵਿੱਚ ਹੈਲਪ ਕਰੋ, ਕਿਉਂਕਿ ਇਹ ਬੰਦਾ ਯੂਪੀ ਬਿਹਾਰ ਵੱਲ ਭੱਜ ਗਿਆ ਹੈ। ਪੂਰੀ ਗੱਲ ਇਸ ਤਰ੍ਹਾਂ ਹੈ ਕਿ ਇਹ ਕੁੜੀ ਰੁਪਿੰਦਰ, ਜੋ ਕਿ ਆਪਣੇ ਇਸ ਆਸ਼ਿਕ ਨਾਲ ਮਿਲੀ ਹੋਈ ਸੀ, ਬੀਤੀ ਰਾਤ ਉਸ ਨੂੰ ਆਪਣੇ ਘਰ ਬੁਲਾਉਂਦੀ ਹੈ ਤੇ ਆਪਣੇ ਆਸ਼ਿਕ ਦੀ ਮਦਦ ਨਾਲ ਆਪਣੇ ਹੀ ਘਰ ਵਾਲੇ ਦਾ ਗਲਾ ਘੁੱਟ ਦਿੰਦੀ ਹੈ ਤੇ ਉਸ ਨੂੰ ਮਾਰ ਵੀ ਦਿੰਦੀ ਹੈ। ਉਸ ਦੀ ਲਾਸ਼ ਨੂੰ ਛੱਤ ਉੱਪਰ ਰੱਖ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਜਨਾਨੀ ਆਪਣੇ ਘਰ ਦਾ ਸਾਰਾ ਸਿਉਣਾ Harkamalsingh ਗਰੇਵਾਲ ਨੂੰ ਫੜਾ ਦਿੰਦੀ ਹੈ ਕਿ ਤੂੰ ਚੱਲ, ਮੈਂ ਬਾਅਦ 'ਚ ਆ ਜਾਵਾਂਗੀ। ਉਸ ਤੋਂ ਬਾਅਦ ਆਪ ਹੀ ਰੌਲਾ ਪਾ ਦਿੰਦੀ ਹੈ ਕਿ ਸਾਡੇ ਘਰ ਚੋਰ ਆ ਗਏ ਹਨ ਤੇ ਮੇਰੇ ਪਤੀ ਦਾ ਕੁੱਟਮਾਰ ਕਰਕੇ ਸਾਰਾ ਸੋਨਾ ਚੋਰੀ ਕਰਕੇ ਲੈ ਗਏ ਨੇ। Rupinderkaur ਦੀ ਇਹ ਚੋਰੀ ਇਸ ਕਰਕੇ ਫੜੀ ਜਾਂਦੀ ਹੈ ਕਿਉਂਕਿ Gurwindersingh ਨੇ ਇਹਨਾਂ ਦੀ ਸਾਰੀ ਪ੍ਰੇਮ ਕਹਾਣੀ ਆਪਣੀ ਭੈਣ ਨੂੰ ਦੱਸੀ ਹੁੰਦੀ ਹੈ। ਇਸ ਕਰਕੇ ਗੁਰਵਿੰਦਰ ਦੀ ਭੈਣ ਨੂੰ ਸ਼ੱਕ ਹੁੰਦਾ ਕਿ ਇਹ ਸਭ ਝੂਠ ਬੋਲ ਰਹੀ ਹੈ। ਗੁਰਵਿੰਦਰ ਦੀ ਭੈਣ ਦੁਆਰਾ ਕੇਸ ਦਰਜ ਕਰਵਾ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਪੁਲਿਸ ਕੋਲ Rupinderkaur ਵੀ ਮੰਨ ਜਾਂਦੀ ਹੈ ਕਿ ਇਹ ਮੈਂ ਤੇ ਮੇਰੇ ਆਸ਼ਿਕ ਨੇ ਸਭ ਕੁਝ ਕਿਵੇਂ-ਕਿਵੇਂ ਪਲਾਨ ਕੀਤਾ ਸੀ। ਤੁਹਾਨੂੰ ਸਾਰਿਆਂ ਨੂੰ ਦੋਸਤੋ ਇੱਕ ਬੇਨਤੀ ਹੈ ਕਿ ਗੁਰਵਿੰਦਰ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਤੁਸੀਂ ਕਮੈਂਟਾਂ ਵਿੱਚ ਜਸਟਿਸ ਫੋਰ ਗੁਰਵਿੰਦਰ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਸਭ ਤੱਕ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਇਹ ਨਿਰਦੋਸ਼ ਬੰਦੇ ਦਾ ਕਾਤਲ ਫੜਿਆ ਜਾ ਸਕੇ। ਧੰਨਵਾਦ।